ਬਾਈ ਜੀ, ਆਹ ਮੰਡੀ ਕੋਈ ਯੂਪੀ ਜਾਂ ਬਿਹਾਰ 'ਚ ਲੱਗੀ ਹੋਈ ਨਹੀਂ, ਬਲਕਿ ਮੋਹਾਲੀ ਸ਼ਹਿਰ ਦੇ ਵਿੱਚ ਲੱਗੀ ਹੋਈ ਹੈ, ਜਿੱਥੇ ਕਿ ਚਾਰੇ ਪਾਸੇ ਭਈਏ ਹੀ ਭਈਏ ਬੈਠੇ ਹੈ। ਜਿੱਥੋਂ ਤੱਕ ਆਪਣੀ ਨਿਗਾਹ ਜਾਂਦੀ ਹੈ, ਸਾਰੇ ਦੇ ਸਾਰੇ ਭਈਏ ਸਟਾਲਾਂ ਲਾਈ ਬੈਠੇ ਆ। ਇੱਥੇ ਇੱਕ ਵੀ ਪੰਜਾਬੀ ਨਹੀਂ ਦਿਖਦਾ ਕਿ ਕੋਈ ਪੰਜਾਬੀ ਵਿਚਾਰਾ ਇੱਥੇ ਬੈਠਾ ਹੋਵੇ, ਹੈ ਨਾ, ਬਿਲਕੁਲ ਨਹੀਂ। ਸਮਝ ਨਹੀਂ ਆਉਂਦੀ ਯਾਰ, ਪੰਜਾਬੀ ਖੇਤੀ ਕਰਦੇ ਪਏ ਆ ਜਾਂ ਭਈਏ ਖੇਤੀ ਕਰਦੇ ਪਏ ਆ, ਕਿ ਜਿੱਥੇ ਭਈਆਂ ਦਾ ਵਿੱਚ ਸਬਜ਼ੀ ਲੈਣ ਦਾ ਹੱਕ ਬਣਦਾ ਸੀ ਜਾਂ ਖਰੀਦਣ ਦਾ ਹੱਕ ਬਣਦਾ ਸੀ, ਉੱਥੇ ਪੰਜਾਬੀ ਸਬਜ਼ੀਆਂ ਲੈ ਰਹੇ ਆ, ਠੀਕ ਆ, ਉਹ ਵੀ ਬਿਲਕੁਲ ਮਹਿੰਗੇ ਰੇਟਾਂ 'ਤੇ, ਅਤੇ ਭਈਏ ਸਟਾਲਾਂ ਲਾਈ ਬੈਠੇ ਆ। ਅਤੇ ਆਉਣ ਵਾਲਾ ਟਾਈਮ ਇੰਨਾ ਭੈੜਾ ਹੋਣਾ ਮੇਰੇ ਹਿਸਾਬ ਨਾਲ ਕਿ ਭਈਆਂ ਦਾ ਰਾਜ ਹੋ ਜਾਣਾ। ਕਹਿ ਦਿੰਦੇ ਤਾਂ ਪੰਜਾਬ ਰਾਜ ਹੈ, ਪੰਜਾਬ ਰਾਜ ਨਹੀਂ, ਭਈਆ ਰਾਜ ਹੋ ਜਾਣਾ ਇੱਥੇ, ਜਿਹੜਾ ਯੂਪੀ ਬਿਹਾਰ ਵਾਲਾ ਹਾਲ ਤਾਂ ਪਹਿਲਾਂ ਹੀ ਹੋ ਗਿਆ। ਅਤੇ ਜਿਹੜੀ ਮੋਹਾਲੀ ਦੀ ਇਹ ਮੰਡੀ ਹੈ, ਇੱਥੇ ਪੂਰੀ ਮੰਡੀ ਉੱਤੇ ਭਈਆਂ ਦਾ ਕਬਜ਼ਾ ਕੀਤਾ ਹੋਇਆ। ਅਤੇ ਹੁਣ ਤੁਸੀਂ ਆਪ ਦੇਖ ਲਓ ਕਿ ਆਉਣ ਵਾਲਾ ਸਮਾਂ ਕਿਹੋ ਜਿਹਾ ਆਪਣੇ ਲਈ, ਹੈ ਨਾ। ਆਪਾਂ ਕਹਿ ਤਾਂ ਦਿੰਦੇ ਹਾਂ ਕਿ ਯਾਰ ਭਈਏ ਭਜਾਓ, ਭਈਏ ਭਜਾਓ, ਪੰਜਾਬ ਬਚਾਓ, ਪਰ ਔਖਾ ਹੈ। ਮੈਨੂੰ ਨਹੀਂ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਭਈਏ ਭਜਾ ਦਾਂਗੇ। ਪੰਜਾਬੀ ਭੱਜੀ ਜਾਂਦੇ ਆ, ਠੀਕ ਹੈ, ਅਤੇ ਭਈਏ ਤੁਹਾਡੇ ਸਾਹਮਣੇ ਹੈ ਕਿਵੇਂ ਮੰਡੀ 'ਚ ਸਟਾਲਾਂ ਲਾਈ ਬੈਠੇ ਆ। ਬਹੁਤ ਮਾੜਾ ਸਮਾਂ ਆਉਣ ਵਾਲਾ ਅੱਗੇ, ਹੌਲੀ ਹੌਲੀ ਵੇਖੀ ਚੱਲੋ ਤੁਸੀਂ। ਇਹ ਹਾਲ ਮੋਹਾਲੀ ਦਾ, ਮੋਹਾਲੀ ਸ਼ਹਿਰ ਦਾ, ਜਿੱਥੇ ਕਿ ਪੂਰੀ ਮੰਡੀ ਦੇ ਵਿੱਚ ਭਈਏ ਭਈਏ ਬੈਠੇ ਆ, ਕਿਤੇ ਵੀ ਪੰਜਾਬੀ ਨਜ਼ਰ ਨਹੀਂ ਆਉਂਦਾ। ਪੰਜਾਬੀ।